ਪੰਜਾਬ ਦੇ ਰਾਜਪਾਲ ਮੁੱਖ ਮੰਤਰੀ Bhagwant Maan ਤੇ Aam Aadmi Party ਦੀ ਸਰਕਾਰ ਤੇ ਕੀ ਐਕਸ਼ਨ ਲੈਣਗੇ? ਇੱਕ ਅਹਿਮ ਸ਼ਿਕਾਇਤ ਜਿਹੜੀ ਹੈ ਉਹ ਪੁੱਜੀ ਹੈ ਰਾਜਪਾਲ ਦੇ ਕੋਲ। ਸ਼ਿਕਾਇਤ ਕੀ ਹੈ ਔਰ ਐਕਸ਼ਨ ਕੀ ਲਿਆ ਜਾ ਸਕਦਾ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਔਰ ਰਾਜਨੀਤੀ ਦੇ ਵਿੱਚ ਵੱਡਾ ਉਲਟਫੇਰ ਹੋ ਸਕਦਾ ਕਿਹੜਾ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਸਲੇ ਦੇ ਵਿੱਚ ਬਰਖਾਸਤ ਡੀਐਸਪੀ ਜਿਹੜੇ ਗੁਰਸ਼ੇਰ ਸਿੰਘ ਨੇ, ਉਸ ਸਬੰਧ ਦੇ ਵਿੱਚ ਜਿਹੜੀ ਐਸਆਈਟੀ ਬਣੀ ਸੀ ਉਸ ਇੰਟਰਵਿਊ ਮਸਲੇ ਦੀ ਜਾਂਚ ਕਰਨ ਦੇ ਵਾਸਤੇ, ਜਿਹਨੇ ਅਫਸਰਾਂ ਦੇ ਨਾਵਾਂ ਦੇ ਖੁਲਾਸੇ ਕੀਤੇ ਸੀ, ਉਸ ਐਸਆਈਟੀ ਨੂੰ ਹੁਣ ਕਹਿੰਦੇ ਨਵੇਂ ਸਿਰੇ ਤੋਂ ਨਵੀਂ ਐਸਆਈਟੀ ਬਣਾਈ ਜਾ ਸਕਦੀ ਹੈ। ਆਖਰ ਕਿਉਂ? ਜੇ ਇੰਨੀ ਵਧੀਆ ਕਾਰਵਾਈ ਕਰ ਰਹੀ ਹੈ ਐਸਆਈਟੀ, ਇੰਨੇ ਵਧੀਆ ਖੁਲਾਸੇ ਕਰ ਰਹੀ ਹੈ ਐਸਆਈਟੀ, ਤਾਂ ਫਿਰ ਨਵੀਂ ਐਸਆਈਟੀ ਕਿਉਂ? ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਦਲ ਦੀਆਂ ਮੁਸ਼ਕਲਾਂ ਵਧਣ ਜਾ ਰਹੀਆਂ ਨੇ ਜਾਂ ਫਿਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੀ ਅਕਾਲੀ ਦਲ ਦੇ ਜਿਹੜੇ ਬਾਦਲ ਧੜੇ ਧੜੇ ਦੇ ਨਾਲ ਰਲ ਗਏ ਨੇ, ਇਸ ਤੇ ਕਿਉਂ ਅਸੀਂ ਇਸ ਤਰ੍ਹਾਂ ਕਹਿ ਰਹੇ ਹਾਂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਬਾਂਹ ਮਰੋੜੀ ਹੈ, ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਦੀ ਹੋਈ ਕਰਦਾ ਕਿ ਕੱਲ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਗੁਰਜੀਤ ਸਿੰਘ ਔਜਲਾ ਦੇ ਸਮੇਤ ਹੋਰ ਬਹੁਤ ਸਾਰੇ ਅਹਿਮ ਲੀਡਰ ਜਿਹੜੇ ਕੱਲ ਰਾਜਪਾਲ ਸਾਹਿਬ ਨੂੰ ਮਿਲ ਕੇ ਆਏ ਆ ਔਰ ਇੱਕ ਲਿਖਤੀ ਸ਼ਿਕਾਇਤ ਦੇ ਕੇ ਆਇਆ ਅੰਮ੍ਰਿਤਸਰ ਦੀ ਮੇਅਰ ਚੋਣ ਦੇ ਸੰਬੰਧੀ, ਔਰ ਧੱਕੇਸ਼ਾਹੀ ਦੇ ਉਹਨਾਂ ਨੇ ਇਲਜ਼ਾਮ ਲਾਏ ਆ ਔਰ ਕਾਰਵਾਈ ਦੀ ਉਹਨਾਂ ਨੇ ਮੰਗ ਵੀ ਕੀਤੀ ਹੈ। ਔਰ ਨਾਲ ਹੀ ਨਾਲ ਰਾਜਨੀਤੀ ਦੇ ਵਿੱਚ ਉਲਟ ਫੇਰ ਹੋਣ ਦੀ ਜਿਹੜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ Aam Aadmi Party ਔਰ ਕਾਂਗਰਸ ਨੇ ਰਲ ਕੇ ਜਿਹੜਾ ਉੱਥੇ ਮੇਅਰ ਬਣਾਇਆ, ਤਾਂ ਉਹ ਗੱਠਜੋੜ ਵੀ ਕਿਹਾ ਪੰਜਾਬ ਦੇ ਲੀਡਰਾਂ ਨੇ ਕਿ ਟੁੱਟਣਾ ਚਾਹੀਦਾ ਹੈ ਔਰ ਟੁੱਟ ਸਕਦਾ ਹੈ ਆਉਣ ਵਾਲੇ ਦਿਨਾਂ 'ਚ, ਉਹ ਕਹਿੰਦੇ ਆ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? Aam Aadmi Party ਨੇ ਕਾਂਗਰਸ ਦਾ ਸਹਾਰਾ ਲੈ ਕੇ ਬੜਾ ਜ਼ੋਰ ਲਾ ਕੇ ਚੰਡੀਗੜ੍ਹ ਦੇ ਵਿੱਚ ਮੇਅਰ ਬਣਾਇਆ, ਮੇਅਰ ਦੀ ਸੀਟ ਆਪ ਲਈ ਔਰ ਐਮਪੀ ਦੀ ਸੀਟ ਕਾਂਗਰਸ ਨੂੰ ਜਿਹੜੀ ਆ ਦਿੱਤੀ ਹੈ, ਔਰ ਜੇ ਅੰਮ੍ਰਿਤਸਰ ਦੀ ਜਿਹੜੀ ਮੇਅਰ ਚੋਣ ਦੇ ਕਰਕੇ ਖਟਾਸ ਚੰਡੀਗੜ੍ਹ ਤੱਕ ਜਾਂਦੀ ਹੈ ਤਾਂ Aam Aadmi Party ਤੇ Bhagwant Maan ਨੂੰ ਕਰਾਰਾ ਜਿਹੜਾ ਉਹ ਝਟਕਾ ਲੱਗ ਸਕਦਾ ਹੈ। ਔਰ ਉਧਰ ਮੇਅਰ ਚੋਣ ਸੰਬੰਧੀ ਜਿਹੜੇ ਘਪਲੇ ਦੇ ਜਾਂ ਧੱਕੇਸ਼ਾਹੀ ਦੇ ਇਲਜ਼ਾਮ ਲੱਗੇ, ਉਹਦੇ ਵਿੱਚ ਰਾਜਪਾਲ ਸਾਹਿਬ ਵੀ ਕੋਈ ਐਕਸ਼ਨ ਲੈ ਸਕਦੇ ਜਾਂ ਨਹੀਂ? ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਮੇਅਰ ਦੀ ਚੋਣ ਹੋਈ ਤੇ ਜਿਸ ਤਰੀਕੇ ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ ਹੁੰਦਾ ਆ, ਇਸ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ Aam Aadmi Party ਦੀ ਧੱਕੇਸ਼ਾਹੀ ਜਿਹੜੀ ਸਪਸ਼ਟ ਰੂਪ 'ਚ ਸਾਹਮਣੇ ਆਉਂਦੀ ਹੈ। ਉਸ ਧੱਕੇਸ਼ਾਹੀ ਨੂੰ ਲੈ ਕੇ ਕੱਲ੍ਹ ਪੰਜਾਬ ਕਾਂਗਰਸ ਦਾ ਇੱਕ ਵਫਦ ਕੈਪਟਨ ਆਰ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਇਹ ਪੰਜਾਬ ਕਾਂਗਰਸ ਇਕਾਈ ਦੇ ਪ੍ਰਧਾਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਜਾ ਕੇ ਮਿਲਦਾ ਹੈਗਾ ਰਾਜਪਾਲ ਸਾਹਿਬ ਨੂੰ, ਗੁਲਾਬ ਚੰਦ ਕਟਾਰੀਆ ਉਹਨਾਂ ਨੂੰ। ਔਰ ਬਕਾਇਦਾ ਤੌਰ ਤੇ ਰਾਜਾ ਵੜਿੰਗ ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਅੰਮ੍ਰਿਤਸਰ ਨਗਰ ਨਿਗਮ ਜਿਹੜੀ ਚੋਣ ਆ, ਉਹਦੇ ਪਚਾਸੀ ਜਿਹੜੇ ਕੌਂਸਲਰ ਨੇ ਤੇ ਜਿਨ੍ਹਾਂ ਦੇ ਵਿੱਚੋਂ ਇਕਤਾਲੀ ਕਾਂਗਰਸ ਪਾਰਟੀ ਦੇ ਨੇ ਤੇ ਚਾਰਾਂ ਦਾ ਹੋਰ ਜਿਹੜਾ ਸਮਰਥਨ ਉਹਨਾਂ ਨੂੰ ਪ੍ਰਾਪਤ ਸੀ, ਭਾਵ ਪੰਤਾਲੀ ਉਹਨਾਂ ਕੋਲ ਸਨ।
ਜੀ
ਪਰ ਇਸ ਦੇ ਬਾਵਜੂਦ ਵੀ Aam Aadmi Party ਨੇ ਧੱਕੇ ਸਹਾਰਾ ਲੈਂਦਿਆਂ ਆਪਣਾ ਜਿਹੜਾ ਜਤਿੰਦਰ ਸਿੰਘ ਮੋਤੀ ਭਾਟੀਆ ਸੀ, ਉਸ ਤੇ ਉਹਨਾਂ ਨੇ ਡਿਕਲੇਅਰ ਜਿਹੜਾ ਉਹ ਕਰ ਦਿੱਤਾ ਤੇ ਇਸ ਮੁੱਦੇ ਤਾਂ ਰਾਜਨੀਤੀ ਦਾ ਕੁਦਰਤੀ ਤੌਰ ਤੇ ਗਰਮਾਉਣੀ ਹੀ ਗਰਮਾਉਣੀ ਸੀ। ਹੁਣ ਇਸ ਗੱਲ ਨੂੰ ਲੈ ਕੇ ਆਰ ਜਾਂ ਪਾਰ ਦੀ ਲੜਾਈ ਜਿਹੜੀ ਆ ਪੰਜਾਬ ਕਾਂਗਰਸ ਇਸ ਵੇਲੇ ਲੜਨ ਦੇ ਮੂਡ 'ਚ ਹੈਗੀ ਆ ਔਰ ਬਕਾਇਦਾ ਤੌਰ ਤੇ ਉਹਨਾਂ ਨੇ ਇਸ ਚੀਜ਼ ਨੂੰ ਗਵਰਨਰ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਂਦਾ। ਤੁਹਾਡਾ ਪ੍ਰਸ਼ਨ ਸੀ ਕਿ ਗਵਰਨਰ ਸਾਹਿਬ ਦੀ ਭੂਮਿਕਾ ਜਿਹੜੀ ਆ ਉਹ ਕੀ ਹੋਊਗੀ। ਸੁਖਵਿੰਦਰ ਜੀ, ਬੀਤੇ ਦੌਰ ਦੇ ਵਿੱਚ ਬੜੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਗਵਰਨਰ ਸਾਹਿਬ ਨੂੰ ਜਾਂਦੀਆਂ ਰਹੀਆਂ ਨੇ, ਚਾਹੇ ਲਾਲਚੰਦ ਕਟਾਰੂ ਚੱਕ ਦਾ ਮੁੱਦਾ ਹੋਵੇ, ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵੀਡੀਓ ਦਿੱਤਾ ਸੀ। ਉਸ ਤੋਂ ਇਲਾਵਾ ਕਈ ਮੁੱਦੇ ਇਹੋ ਜਿਹੇ ਨੇ ਬੀਤੇ ਦੌਰ ਦੇ ਵਿੱਚ ਰਹੇ ਕਿ ਜਿੱਥੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ, ਚਾਹੇ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਰਾਜਪਾਲ ਸਾਹਿਬ ਤੱਕ ਅਪਰੋਚ ਜਿਹੜੇ ਆ ਉਹ ਕਰਦੇ ਰਹੇ ਨੇ, ਬਕਾਇਦਾ ਤੌਰ ਤੇ ਲਿਖਤੀ ਸ਼ਿਕਾਇਤਾਂ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਉੱਦਾਂ ਤਾਂ ਬਨਵਾਰੀ ਲਾਲ ਪੁਰੋਹਿਤ ਉਹਨਾਂ ਦਾ ਕਾਰਜਕਾਲ ਜਿਹੜਾ Bhagwant Maan ਉਹਨਾਂ ਨਾਲ ਟੇਢੇ ਤਰੀਕੇ ਨਾਲ ਰਿਹਾ, ਸ਼ਿਕਾਇਤਾਂ ਮਿਲਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਮੁੱਦੇ ਦੇ ਉੱਤੇ ਵੀ ਕਦੇ ਵਿਰੋਧੀ ਧਿਰਾਂ ਦੀ ਕੋਈ ਵੀ ਸੁਣਵਾਈ ਜਿਹੜੀ ਆ ਉਹ ਨਹੀਂ ਕੀਤੀ। ਤਾਂ ਜੇਕਰ ਹੁਣ ਪੰਜਾਬ ਕਾਂਗਰਸ ਦਾ ਵਫਦ ਜਾ ਕੇ ਬਕਾਇਦਾ ਤੌਰ ਤੇ ਲੋਕਤੰਤਰੀ ਕਦਰਾਂ ਕੀਮਤਾਂ ਦੇ ਘਾਣ ਇਸ
ਅਨਿਕ ਸਾਹਿਬ, ਥੋੜਾ ਜਿਹਾ ਮੈਂ ਥੋੜਾ ਜਿਹਾ ਮੈਂ ਤੁਹਾਨੂੰ ਬੇਨਤੀ ਕਰੂੰ, ਥੋੜੀ ਜਿਹੀ ਰੇਂਜ ਦੇ ਵਿੱਚ ਆਓ, ਤੁਹਾਡੀ ਆਵਾਜ਼ ਜਿਹੜੀ ਆ ਉਹ ਕੱਟ ਰਹੀ ਹੈ। ਤਾਂ ਇਹ ਗੱਲ ਜ਼ਰੂਰ ਹੈ ਕਿ ਬਿਲਕੁਲ ਤੁਹਾਡੀ ਗੱਲ ਠੀਕ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੋ ਸਕਦਾ ਹੈ ਕਿ ਉਸ ਤਰੀਕੇ ਦੀ ਕਾਰਵਾਈ ਜਿਹੜੇ ਰਾਜਪਾਲ ਸਾਹਿਬ ਨਾ ਕਰ ਸਕਣ, ਪਰ ਨਾਲ ਹੀ ਨਾਲ ਗੱਲ ਇਹ ਵੀ ਹੈ ਨਾ, ਉਹਨਾਂ ਨੇ ਹਾਈ ਕੋਰਟ ਵੀ ਜਿਹੜੀ ਉਹ ਰਿਟ ਲਗਾਈ ਹੋਈ ਹੈ, ਔਰ ਹਾਈ ਕੋਰਟ ਅਕਸਰ ਕਿਵੇਂ ਪੰਜਾਬ ਸਰਕਾਰ ਦੀ ਜਿਹੜੀ ਉਹ ਬਾਂਹ ਮਰੋੜ ਕੇ ਉਹ ਆਪਣਾ ਪੂਰਾ ਸਹੀ ਕੰਮ ਕਰਵਾਉਂਦੀ ਹੈ, ਚਾਹੇ ਉਹ ਪੰਚਾਇਤੀ ਚੋਣਾਂ ਹੋਣ, ਚਾਹੇ ਉਹ ਨਗਰ ਨਿਗਮ ਚੋਣਾਂ ਹੋਣ, ਚਾਹੇ ਉਹ ਹੋਰ ਬਹੁਤ ਸਾਰੀਆਂ ਚੀਜ਼ਾਂ ਹੋਣ, ਇਹੋ ਜਿਹੇ ਫੈਸਲੇ ਹੈ ਜਿਹੜੇ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਬਾਂਹ ਮਰੋੜ ਕੇ ਜਿਹੜੇ ਆ ਉਹ ਕਰਾਏ ਆ।
ਜੀ
ਔਰ ਪ੍ਰੈਸ਼ਰ ਜਿਹੜਾ ਕਿਤੇ ਨਾ ਕਿਤੇ Aam Aadmi Party ਤੇ ਚੰਡੀਗੜ੍ਹ ਮੇਅਰ ਇਲੈਕਸ਼ਨ ਦਾ ਵੀ ਪੈ ਜਾਣਾ, ਕਿਉਂਕਿ ਮੇਅਰ ਰਲ ਕੇ ਬਣਾਇਆ Aam Aadmi Party ਨੇ ਉੱਥੇ, ਔਰ ਇਸੇ ਤਰੀਕੇ ਦੀ ਤੱਕ ਘਪਲੇਬਾਜ਼ੀ ਦੇ ਇਲਜ਼ਾਮ ਉੱਥੇ ਲਾਏ ਸੀਗੇ ਚੰਡੀਗੜ੍ਹ ਦੇ ਵਿੱਚ Aam Aadmi Party ਨੇ ਭਾਜਪਾ ਤੇ। ਉੱਥੇ ਚਲੋ ਸੁਪਰੀਮ ਕੋਰਟ ਤੱਕ ਜਾ ਕੇ ਫਿਰ ਇਹ ਮੇਅਰ ਬਣਾ ਕੇ ਲੈ ਕੇ ਆਏ। ਸਮਝੌਤਾ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਕਾਂਗਰਸ ਨਾਲ ਇਹ ਹੋਇਆ ਸੀ ਕਿ ਭਾਈ ਤੁਸੀਂ ਸਾਨੂੰ ਮੇਅਰ ਦੇ ਦਿਓ, ਅਸੀਂ ਤੁਹਾਨੂੰ ਐਮਪੀ ਦੀ ਸੀਟ ਦੇ ਨਾਲ ਜਿਹੜਾ ਅਸੀਂ ਤੁਹਾਡੇ ਨਾਲ ਸਮਝੌਤਾ ਕਰ ਲਾਂਗੇ। ਯਾਨੀ ਕਿ ਮੇਅਰ ਰੱਖ ਲਿਆ Aam Aadmi Party ਨੇ, ਐਮਪੀ ਮਨੀਸ਼ ਤਿਵਾੜੀ ਜਿਹੜੇ ਟਿਕਟ ਮਿਲ ਗਈ ਹੈ ਕਾਂਗਰਸ ਨੂੰ। ਤਾਂ ਜੇ ਉੱਥੇ ਵੀ ਗੱਠਜੋੜ ਟੁੱਟਦਾ ਹੈ, ਜੇ ਉੱਥੇ ਐਮਪੀ ਤਾਂ ਬਣੇ ਹੀ ਰਹਿਣਗੇ ਹੁਣ ਕਾਂਗਰਸ ਦੇ, ਤੇ ਜੇਕਰ ਉੱਥੇ ਗੱਠਜੋੜ ਟੁੱਟ ਗਿਆ ਚੰਡੀਗੜ੍ਹ ਦੇ ਵਿੱਚ, ਉੱਥੇ ਵੀ ਝਟਕਾ, ਤੇ ਜੇ ਇੱਧਰ ਹਾਈ ਕੋਰਟ ਨੇ ਬਾਂਹ ਮਰੋੜਤੀ ਇਸ ਪੂਰੇ ਮਸਲੇ ਦੇ ਵਿੱਚ, ਦੁਬਾਰਾ ਚੋਣ ਕਰਾਉਣ ਨੂੰ ਕਹਿਤਾ ਜਾਂ ਕੁਝ, ਤੇ ਝਟਕਾ ਤਾਂ ਫਿਰ ਉੱਥੇ ਵੀ ਲੱਗੂਗਾ ਭਗਵੰਤ ਤੇ ਕੇਜਰੀਵਾਲ ਨੂੰ।
ਸੁਖਵਿੰਦਰ ਜੀ, ਜੀ ਬਿਲਕੁਲ ਸੁਖਵਿੰਦਰ ਜੀ, ਇਸ ਵੇਲੇ ਦਿੱਲੀ ਦੀਆਂ ਚੋਣਾਂ ਜਿਹੜੀਆਂ ਸਿਰ ਤੇ ਨੇ, ਉੱਥੇ Aam Aadmi Party ਤੇ ਕਾਂਗਰਸ ਆਹਮੋ ਸਾਹਮਣੇ ਹੈ। ਪੰਜਾਬ ਦੇ ਵਿੱਚ ਵੀ ਇਹ ਇੱਕ ਦੂਜੇ ਦੇ ਵਿਰੋਧੀ ਧਿਰ ਦੇ ਰੂਪ 'ਚ ਨੇ, ਪਰ ਚੰਡੀਗੜ੍ਹ 'ਚ ਸਮਝੌਤਾ ਇਹ Aam Aadmi Party ਜਾਂ ਕਾਂਗਰਸ ਦੀ ਰਣਨੀਤੀ ਵੀ ਸੁਖਵਿੰਦਰ ਜੀ ਸਮਝ ਜਿਹੜੀ ਆ ਉਹ ਨਹੀਂ ਆਉਂਦੀ। ਹੁਣ ਬੇਸ਼ੱਕ ਪ੍ਰਤਾਪ ਸਿੰਘ ਬਾਜਵਾ ਨੇ ਇਸ ਮੁੱਦੇ ਤੇ ਗੱਲ ਕੀਤੀ ਹੈ ਕਿ ਉਹ ਜਾ ਕੇ ਕਾਂਗਰਸ ਦੀ ਹਾਈ ਕਮਾਨ ਨੂੰ ਜਾ ਕੇ ਮਿਲਣਗੇ ਤੇ ਇਹਦੇ ਸੰਬੰਧੀ ਕਹਿਣਗੇ ਕਿ ਇਹੋ ਜਿਹਾ ਜਿਹੜਾ ਸਮਝੌਤਾ ਆ ਆਮ ਆਦਮੀ ਗੱਠਜੋੜ ਚਾਹੀਦਾ ਕਿਸੇ ਵੀ ਕੀਮਤ ਤੇ, ਨਾ ਚੰਡੀਗੜ੍ਹ 'ਚ ਨਾ ਕਿਤੇ ਹੋਰ। ਇਹ ਗੱਲ ਜਿਹੜੀ ਰਾਜਾ ਵੜਿੰਗ ਨੇ ਵੀ ਦੁਹਰਾਈ ਹੈਗੀ ਆ। ਹੁਣ ਤਾਂ ਸਿੱਧੂ ਜੀ ਇਹ ਗੱਲ ਵੇਖਣੀ ਪਊਗੀ ਕਿ ਜਿਹੜੀ ਕਾਂਗਰਸ ਦੀ ਹਾਈਕਮਾਨ ਆ ਆਪਣੇ ਇਹਨਾਂ ਨੇਤਾਵਾਂ ਤੇ ਜਾਂ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਨਾਲ ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ Aam Aadmi Party ਦੀ ਧੱਕੇਸ਼ਾਹੀ ਨੇ ਕੀਤਾ, ਉਸ ਤੇ ਉਸ ਨੂੰ ਸਾਰੇ ਕਿਸ ਤਰੀਕੇ ਨਾਲ ਲੈਂਦੀ ਹੈ ਕਾਂਗਰਸ ਨਾਲ। ਕਿਉਂਕਿ ਬੀਤੇ ਸਮੇਂ ਦੇ ਵਿੱਚ ਤੁਸੀਂ ਦੇਖੋ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੀ Aam Aadmi Party ਔਰ ਕਾਂਗਰਸ ਦੀਆਂ ਜਿਹੜੀਆਂ ਸਥਿਤੀਆਂ ਨੇ, ਸਬੰਧ ਜਿਹੜੇ ਸੁਖਾਵੇਂ ਉਹ ਤੱਕ ਨਹੀਂ ਦਿੰਦੇ। ਤਾਂ ਹੁਣ ਤਾਂ ਇਹ ਲੜਾਈ ਜਿਹੜੀ ਆਰ ਪਾਰ ਦੀ ਲੜਾਈ ਦੇ ਮੂਡ ਦੇ ਵਿੱਚ ਆ ਗਈ ਆ। ਤਾਂ ਬਿਲਕੁਲ ਤੁਸੀਂ ਠੀਕ ਹੈ ਗੱਲ ਕਹਿ ਰਹੇ ਜੀ ਕਿ ਰਾਜਨੀਤੀ ਦਾ ਹੇਰ ਫੇਰ ਜਿਹੜਾ ਜ਼ਰੂਰ ਹੋ ਸਕਦਾ। ਮੇਅਰ ਠੀਕ ਆ ਚੰਡੀਗੜ੍ਹ 'ਚ ਉਹਨਾਂ ਦਾ ਬਣਿਆ ਤੇ ਦੂਜੇ ਪਾਸੇ ਇਹ ਜਿਹੜਾ ਐਮਪੀ ਜਿਹੜਾ ਉਹ ਕਾਂਗਰਸ ਦਾ ਹੀ ਰਹੇਗਾ, ਪਰ ਇਹਦੇ ਨਾਲ ਜਿਹੜੇ ਸਬੰਧ ਨੇ ਖਾਸ ਤੌਰ ਤੇ ਇੰਡੀਆ ਅਲਾਇੰਸ ਤੇ, ਉਹਨਾਂ ਸਬੰਧਾਂ ਦੇ ਵਿੱਚ ਤਾਂ ਸਿੱਧੂ ਜੀ ਫਿਰ ਫਰਕ ਆਵੇਗਾ ਆਏਗਾ। ਉਸ ਦੀ ਸੈਟਬੈਕ ਚਾਹੇ Aam Aadmi Party ਨੂੰ ਲੱਗੇ ਚਾਹੇ ਕਾਂਗਰਸ ਨੂੰ ਲੱਗੇ। ਪਰ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਜਿਹੜੀਆਂ ਚੋਣਾਂ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੋ ਰਹੀਆਂ ਨੇ, ਤੇ ਜੇਕਰ ਅਜਿਹਾ ਪ੍ਰਭਾਵ ਜਾਂਦਾ ਤੇ ਸੁਭਾਵਿਕ ਤੌਰ ਤੇ Aam Aadmi Party ਖਾਸ ਤੌਰ ਤੇ ਪੰਜਾਬ ਦੇ ਵਿੱਚ Bhagwant Maan ਨੂੰ ਤਾਂ ਅਰਵਿੰਦ ਕੇਜਰੀਵਾਲ ਨੂੰ ਵੱਡਾ ਝਟਕਾ ਜ਼ਰੂਰ ਲੱਗ ਸਕਦਾ। ਝਟਕਾ ਲੱਗਣ ਦਾ ਕਾਰਨ ਕੀ? ਕਿਉਂਕਿ ਬਾਰ-ਬਾਰ ਅਰਵਿੰਦ ਕੇਜਰੀਵਾਲ ਨੇ ਸਵਰਾਜ ਕਿਤਾਬ ਦੀ ਗੱਲ ਕਰਦੇ ਆ, ਸੰਵਿਧਾਨ ਦੀ ਗੱਲ ਕਰਦੇ ਆ, ਤੇ ਬਕਾਇਦਾ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਭੀਮ ਰਾਓ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀਆਂ ਫੋਟੋਆਂ ਸੰਵਿਧਾਨ ਦੇ ਨਿਰਮਾਤਾ ਦੀਆਂ। ਤੇ ਜਦੋਂ ਤੁਸੀਂ ਦੂਸਰੇ ਪਾਸੇ ਆਪਣੀਆਂ ਰਾਜਨੀਤਿਕ ਇੱਛਾਵਾਂ ਦੀ ਪੂਰਤੀ ਵਾਸਤੇ ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ ਕਰੋਗੇ ਤਾਂ ਫਿਰ ਤੁਹਾਡੇ ਦਾ ਚਿਹਰਾ ਜਿਹੜਾ ਉਹ ਨੰਗਾ ਹੋਵੇਗਾ ਹੋਵੇਗਾ। ਤਾਂ ਉਸ ਸਥਿਤੀ ਦੇ ਵਿੱਚ Aam Aadmi Party ਵਾਸਤੇ ਵਾਕਿਆ ਹੀ ਜਿਹੜੀ ਅਸੀਂ ਕਹਿ ਸਕਦੇ ਕਿ ਇੱਕ ਤਕੜਾ ਝਟਕਾ ਹੋਵੇਗਾ ਜੇਕਰ ਇਹ ਚੰਡੀਗੜ੍ਹ ਦੇ ਵਿੱਚ ਇਹ ਗੱਠਜੋੜ ਟੁੱਟਦਾ ਹੈਗਾ। ਬਾਕੀ ਦੀ ਮੈਂ ਗੱਲ ਆਪਣੀ ਫਿਰ ਉੱਥੇ ਆਉਣਾ ਕਿ ਬੀਤੇ ਸਮੇਂ ਦੇ ਵਿੱਚ ਗਵਰਨਰ ਸਾਹਿਬ ਕੋਲ ਬੜੀਆਂ ਸ਼ਿਕਾਇਤਾਂ ਸੁਖਵਿੰਦਰ ਜੀ ਜਾਂਦੀਆਂ ਰਹੀਆਂ, ਪਰ ਗਵਰਨਰ ਸਾਹਿਬ ਵੱਲੋਂ ਕਦੇ ਵੀ ਕੋਈ ਵੀ ਐਕਸ਼ਨ ਜਿਹੜਾ Aam Aadmi Party ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ ਨਹੀਂ ਲਿਆ ਗਿਆ, ਚਾਹੇ ਉਹ ਨਸ਼ਿਆਂ ਦੇ। ਹਾਂ, ਇਹ ਗੱਲ ਤੁਸੀਂ ਠੀਕ ਕਹੀ ਕਿ ਹਮੇਸ਼ਾ ਹਰ ਮੁੱਦੇ ਤੇ ਹਾਈ ਕੋਰਟ ਹੀ ਜਿਹੜੀ ਆ ਪੰਜਾਬ ਸਰਕਾਰ ਦੀ ਬਾਂਹ ਮਰੋੜਦੀ ਰਹੀ ਆ, ਔਰ ਬੀਤੇ ਸਮੇਂ 'ਚ ਆਪਾਂ ਕਈ ਵਾਰੀ ਪ੍ਰੋਗਰਾਮਾਂ ਦੇ ਵਿੱਚ ਚਰਚਾ ਕੀਤੀ ਆ ਕਿ ਸਰਕਾਰ ਨੂੰ ਲੱਗ ਰਿਹਾ ਕਿ ਇਸ ਵੇਲੇ ਸਰਕਾਰ ਨਹੀਂ ਬਲਕਿ ਹਾਈ ਕੋਰਟ ਚਲਾ ਰਹੀ ਹੈ। ਬੜਿਆਂ ਮੁੱਦਿਆਂ ਤੇ ਹਾਈ ਕੋਰਟ ਨੇ ਡਾਇਰੈਕਸ਼ਨ ਜਿਹੜੀਆਂ ਉਹ ਪੰਜਾਬ ਸਰਕਾਰ ਨੂੰ ਦਿੱਤੀਆਂ। ਤਾਂ ਬਾਕੀ ਹੁਣ ਵੇਖਦੇ ਹਾਂ ਕਿ ਜੇਕਰ ਕਾਂਗਰਸ ਇਸ ਮੁੱਦੇ ਨੂੰ ਹਾਈ ਕੋਰਟ 'ਚ ਕਰਦੀ ਹੈ ਤਾਂ ਹਾਈ ਕੋਰਟ ਦਾ ਇਸ ਦੇ ਪ੍ਰਤੀ ਕੀ ਰੁਖ ਹੁੰਦਾ ਆ। ਬਾਕੀ ਝਟਕਾ ਤਾਂ ਸੁਖਵਿੰਦਰ ਜੀ ਇਸ ਵਿੱਚ ਕੋਈ ਦੋ ਰਾਇ ਨਹੀਂ, ਕਾਂਗਰਸ ਪਾਰਟੀ, ਮਾਫ ਕਰਦਾ Aam Aadmi Party, Bhagwant Maan ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਤਾਂ ਹੈ ਹੀ ਹੈ ਜੀ।
ਬਿਲਕੁਲ। ਉਧਰ ਅਣਖੀ ਸਾਹਿਬ, ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਸਲੇ ਦੇ ਵਿੱਚ ਜਿਹੜੀ ਇੱਕ ਐਸਆਈਟੀ ਬਣੀ ਸੀ ਔਰ ਉਹਨਾਂ ਨੇ ਬੜਾ ਵਧੀਆ ਕੰਮ ਜਿਹੜਾ ਕੀਤਾ ਸੀ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹਦੇ ਵਿੱਚ ਕੀਤਾ। ਹਾਲਾਂਕਿ ਹਾਲੇ ਵੀ ਬਹੁਤ ਸਾਰੀ ਸੱਚਾਈ ਆਉਣੀ ਜਿਹੜੀ ਉਹ ਬਾਕੀ ਹੈਗੀ ਹੈ। ਮੈਨੂੰ ਲੱਗਦਾ ਕਿ ਸਿਰਫ ਵੀਹ ਪੱਚੀ ਤੀਹ ਪਰਸੈਂਟ ਹੀ ਜਿਹੜੀ ਹੈ ਉਹ ਸੱਚਾਈ ਹਲੇ ਸਾਹਮਣੇ ਆਈ ਸੀ, ਪਰ ਫਿਰ ਵੀ ਉਹ ਚੀਜ਼ ਨੂੰ ਵੀ ਲੈ ਕੇ ਅਸੀਂ ਸਲਾਮ ਕਰਦੇ ਹਾਂ ਐਸਆਈਟੀ ਨੂੰ ਕਿ ਉਹਨਾਂ ਨੇ ਦੱਸਿਆ ਕਿ ਭਾਈ ਪੰਜਾਬ ਦੇ ਵਿੱਚ ਹੀ ਇੰਟਰਵਿਊ ਜਿਹੜੀ ਹੈ ਇਹ ਹੋਈ ਹੈ, ਜਦ ਕਿ ਪੰਜਾਬ ਸਰਕਾਰ ਤੇ ਪੰਜਾਬ ਦੇ ਡੀਜੀਪੀ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਕਿ ਨਹੀਂ, ਪੰਜਾਬ ਦੇ ਵਿੱਚ ਨਹੀਂ ਹੋਈ। ਪਰ ਫਿਰ ਵੀ ਇਸ ਤਰੀਕੇ ਦਾ ਐਸਆਈਟੀ ਦੇ ਵੱਲੋਂ ਸੱਚ ਸਾਹਮਣੇ ਲੈ ਕੇ ਆਉਣਾ, ਚਲੋ ਬਹੁਤ ਵੱਡੇ ਨਾਮ ਤਾਂ ਹਲੇ ਸਾਹਮਣੇ ਨਹੀਂ ਆਏ, ਪਰ ਇਹ ਜ਼ਰੂਰ ਸੀ ਕਿ ਭਾਈ ਐਸਆਈਟੀ ਨੇ ਹਿੰਮਤ ਦਿਖਾਈ ਹੈ ਔਰ ਦੱਸਿਆ ਕਿ ਪੰਜਾਬ ਦੇ ਵਿੱਚ ਹੀ ਇਹ ਇੰਟਰਵਿਊ ਜਿਹੜੀ ਆ ਉਹ ਹੋਈ ਹੈ।
ਤਾਂ ਹੁਣ ਪਤਾ ਲੱਗਿਆ ਕਿ ਉਸ ਐਸਆਈਟੀ ਨੂੰ ਬਦਲਿਆ ਜਾ ਸਕਦਾ ਜਾਂ ਨਵੀਂ ਐਸਆਈਟੀ ਬਣ ਸਕਦੀ ਹੈ। ਐਸਆਈਟੀ ਇੰਨੀ ਵਧੀਆ ਕੰਮ ਕਰ ਰਹੀ ਹੈ, ਪਰ ਫਿਰ ਵੀ ਐਸਆਈਟੀ ਨਵੀਂ ਕਿਉਂ? ਇਹਦੇ ਪਿੱਛੇ ਕੀ ਕਾਰਨ ਹੈ ਜੀ?
ਆ ਸੁਖਵਿੰਦਰ ਜੀ, ਅਸਲ ਦੇ ਵਿੱਚ ਐਸਆਈਟੀ ਨੂੰ ਜਾਂ ਇਹ ਨਵੀਂ ਬਣਾਉਣ ਦੇ ਕਾਰਨ ਇਹ ਹੈ ਕਿ ਇਕੱਤੀ ਜਨਵਰੀ ਨੂੰ ਜਿਹੜੇ ਪ੍ਰਮੋਦ ਕੁਮਾਰ ਨੇ, ਐਸਆਈਟੀ ਦੇ ਜਿਹੜੇ ਚੀਫ ਨੇ, ਜਿਨ੍ਹਾਂ ਨੇ ਇਸ ਸਾਰੇ ਮਸਲੇ ਨੂੰ ਸਾਹਮਣੇ ਲੋਕਾਂ ਦੇ ਸਾਹਮਣੇ ਲਿਆਂਦਾ, ਦੁੱਧ ਦੇ ਦੁੱਧ ਤੇ ਪਾਣੀ ਦਾ ਪਾਣੀ ਨਿਤਾਰਿਆ। ਜਦੋਂ ਕਿ ਪੰਜਾਬ ਦੇ ਡੀਜੀਪੀ ਨੇ ਉਦੋਂ ਹੀ ਕਹਿ ਦਿੱਤਾ ਸੀ ਕਿ ਨਹੀਂ ਜੀ, ਇੰਟਰਵਿਊ ਪੰਜਾਬ ਦੇ ਵਿੱਚ ਕਿਸੇ ਵੀ ਜੇਲ੍ਹ ਦੇ ਵਿੱਚ ਨਹੀਂ ਹੋਈ, ਤਾਂ ਫਿਰ ਐਸਆਈਟੀ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਬਣਦੀ ਹੈ ਤੇ ਪ੍ਰਮੋਦ ਕੁਮਾਰ ਹੁਣੀ ਜਿਹੜੇ ਨੇ ਇਹ ਸਾਰੇ ਮਾਮਲੇ ਨੂੰ ਇਨਵੈਸਟੀਗੇਟ ਕਰਦੇ ਆ। ਹੁਣ ਇਕੱਤੀ ਜਨਵਰੀ ਨੂੰ ਉਹਨਾਂ ਦੀ ਰਿਟਾਇਰਮੈਂਟ ਜਿਹੜੀ ਹੋ ਰਹੀ ਹੈ। ਹੁਣ ਰਿਟਾਇਰਮੈਂਟ ਤੋਂ ਸੇਵਾ ਮੁਕਤੀ ਤੋਂ ਬਾਅਦ ਪੰਜਾਬ ਸਰਕਾਰ ਉਹਨਾਂ ਦੀ ਥਾਂ ਤੇ ਨਵਾਂ ਜਿਹੜਾ ਐਸਆਈਟੀ ਦਾ ਚੀਫ ਲਗਾਉਣ ਦੇ ਮੂਡ 'ਚ ਹੈਗੀ ਹੈ। ਜਦੋਂ ਕਿ ਦੂਜੇ ਪਾਸੇ ਹਾਈ ਕੋਰਟ ਦੇ ਇੱਕ ਪਟੀਸ਼ਨ ਵਿੱਚ ਗੱਲ ਪੰਜਾਬ ਸਰਕਾਰ ਨੂੰ ਉਹਨਾਂ ਨੇ ਇਹ ਗੱਲ ਪੁੱਛੀ ਆ ਕਿ ਪ੍ਰਮੋਦ ਕੁਮਾਰ ਕੀ ਅਗਲੇ ਦਿਨਾਂ ਵਿੱਚ ਇਸ ਐਸਆਈਟੀ ਦੀ ਜਾਂਚ ਬਤੌਰ ਮੁਖੀ ਇਸ ਸਾਰੇ ਕੇਸ ਦੀ ਜਾਂਚ ਜਿਹੜੀ ਕਰ ਸਕਦੇ ਨੇ? ਕਿਉਂ ਅਜੇ ਬਹੁਤ ਕੁਝ ਅਜਿਹਾ ਲੁਕਿਆ ਪਿਆ ਪਰਦੇ ਦੇ ਪਿੱਛੇ, ਜਿਹੜੇ ਅਸਲ ਸਾਜ਼ਿਸ਼ ਕਰਤਾ ਜਾਂ ਵੱਡੇ ਨਾਮ ਨੇ ਜਿਹੜੇ ਅਜੇ ਤੱਕ ਸਾਹਮਣੇ ਨਹੀਂ ਆਏ। ਤਾਂ ਇਸ ਕਰਕੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦਾ ਕਿ ਸੇਵਾ ਮੁਕਤੀ ਤੋਂ ਬਾਅਦ ਕੀ ਪ੍ਰਮੋਦ ਕੁਮਾਰ ਹੁਣੀ ਇਸ ਸਾਰੇ ਕੇਸ ਦੀ ਜਾਂਚ ਜਿਹੜੀ ਆ ਉਹ ਜਾਰੀ ਰੱਖ ਸਕਦੇ ਆ ਜਾਂ ਨਹੀਂ ਰੱਖ ਸਕਦੇ। ਜਦੋਂ ਕਿ ਹਾਈ ਕੋਰਟ ਦੀ ਇਹ ਮਨਸ਼ਾ ਆ ਕਿ ਹਾਂ ਵੀ ਇਹ ਸਾਰੇ ਕੇਸ ਨੂੰ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਸੀ, ਸਾਰੇ ਮਸਲੇ ਨੂੰ ਜਿਸ ਤਰੀਕੇ ਨਾਲ ਪ੍ਰਮੋਦ ਕੁਮਾਰ ਉਹਨਾਂ ਨੇ ਘੋਖਿਆ ਜਾਂ ਉਹੀ ਇਸ ਕੇਸ ਦੀ ਸੁਣਵਾਈ ਕਰਨ। ਜਿਹੜਾ ਪਟੀਸ਼ਨ ਕਰਤਾ ਆ ਉਸਨੇ ਵੀ ਇਸ ਗੱਲ ਤੇ ਜ਼ੋਰ ਦਿੱਤਾ ਆ ਕਿ ਪ੍ਰਮੋਦ ਕੁਮਾਰ ਹੁਣਾਂ ਦੀ ਨਿਗਰਾਨੀ ਹੇਠ ਜਿਹੜੀ ਐਸਆਈਟੀ ਬਣੀ ਉਸਨੇ ਹਰ ਮੁੱਦੇ ਨੂੰ ਵਿਚਾਰਿਆ ਤੇ ਵੱਡੇ ਤੋਂ ਵੱਡੇ ਅਹਿਮ ਖੁਲਾਸੇ ਜਿਹੜੇ ਇਹ ਕੀਤੇ, ਤਾਂ ਫਿਰ ਕਿਉਂ ਨਾ ਇਹ ਜਾਂਚ ਜਿਹੜੀ ਆ ਪ੍ਰਮੋਦ ਕੁਮਾਰ ਦੇ ਹੱਥਾਂ ਦੇ ਵਿੱਚ ਹੀ ਰਹਿਣ ਦਿੱਤੀ ਜਾਵੇ। ਤਾਂ ਨਵੀਂ ਐਸਆਈਟੀ ਦੇ ਚੀਫ ਦਾ ਜਿਹੜਾ ਗਠਨ ਆ, ਮਾਫ ਕਰਨਾ, ਨਵੀਂ ਐਸਆਈਟੀ ਦਾ ਗਠਨ ਜਿਹੜਾ ਨਾ ਕੀਤਾ ਜਾਵੇ। ਤਾਂ ਇਸ ਸੰਬੰਧ ਵਿੱਚ ਪੰਜਾਬ ਸਰਕਾਰ ਪਾਸੋਂ ਹਰਿਆਣਾ ਹਾਈ ਕੋਰਟ ਦੇ ਇਹਦੇ ਸੰਬੰਧੀ ਜਵਾਬ ਜਿਹੜਾ ਤਲਬ ਕੀਤਾ ਆ। ਹੁਣ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਸਰਕਾਰ ਦੀ ਮਨਸ਼ਾ ਇਹ ਕਲੀਅਰ ਹੋਊਗੀ ਕਿ ਪੰਜਾਬ ਸਰਕਾਰ ਕੀ ਵਾਕਿਆ ਹੀ ਪ੍ਰਮੋਦ ਕੁਮਾਰ ਦੀ ਐਸਆਈਟੀ ਦੇ ਉੱਤੇ ਵਿਸ਼ਵਾਸ ਪ੍ਰਗਟ ਕਰਦੇ ਹੋਏ ਇਹ ਚਾਹੁੰਦੀ ਆ ਕਿ ਹਾਂ ਭਈ ਅਸਲ ਸੱਚ ਲੋਕਾਂ ਦੇ ਜਾਂ ਸਰਕਾਰ ਨੂੰ ਪਤਾ ਲੱਗੇ। ਇਹ ਤਾਂ ਸਿੱਧੂ ਸਾਹਿਬ ਹੁਣ ਪੰਜਾਬ ਸਰਕਾਰ ਤੇ ਡਿਪੈਂਡ ਕਰੂਗਾ, ਪਰ ਪੰਜਾਬ ਸਰਕਾਰ ਦੀ ਮਨਸ਼ਾ ਲਾਰੈਂਸ ਬਿਸ਼ਨੋਈ ਦੇ ਮਸਲੇ ਦੇ ਵਿੱਚ ਸ਼ੱਕੀ ਰਹੀ ਆ। ਹਮੇਸ਼ਾ ਉਸਨੇ ਵੱਡਿਆਂ ਨਾਮਾਂ ਨੂੰ ਛੁਪਾਉਣ ਦਾ ਯਤਨ ਕੀਤਾ ਤੇ ਨੀਵੇਂ ਨਾਮਾਂ ਨੂੰ, ਜਿਹੜੇ ਛੋਟੇ ਥੋੜੇ ਮਤਲਬ ਛੋਟੇ ਅਫਸਰ ਸੀ, ਉਹਨਾਂ ਨੂੰ ਹਮੇਸ਼ਾ ਟਾਰਗੇਟ ਕੀਤਾ। ਇਹਦੇ ਸੰਬੰਧੀ ਖਬਰਾਂ ਜਿਹੜੀਆਂ ਚੱਲਦੀਆਂ ਨੇ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਹੀ ਸਾਹਮਣੇ ਆਇਆ ਸੀ। ਹੁਣ ਮਸਲਾ ਜਿਹੜਾ ਹੈ ਪੰਜਾਬ ਸਰਕਾਰ ਦੀ ਮਨਸ਼ਾ ਦਾ ਆ ਕਿ ਪੰਜਾਬ ਸਰਕਾਰ ਕੀ ਚਾਹੁੰਦੀ ਹੈ, ਕੀ ਨਵੀਂ ਐਸਆਈਟੀ ਬਣਾਉਂਦੀ ਜਾਂ ਇਸ ਪ੍ਰਮੋਦ ਕੁਮਾਰ ਉਹਨਾਂ ਨੂੰ ਇਸ ਸਾਰੇ ਮਸਲੇ ਦੀ ਜਾਂਚ ਸੌਂਪਣ ਵਾਸਤੇ ਕਹਿੰਦੀ ਆ। ਬਾਕੀ ਹਾਈ ਕੋਰਟ ਨੇ ਇਹਦੇ ਸੰਬੰਧੀ ਪੰਜਾਬ ਸਰਕਾਰ ਪਾਸੋਂ ਜਵਾਬ ਜਿਹੜਾ ਜ਼ਰੂਰ ਦਿੱਤਾ ਜੀ।
ਚਲੋ ਅਗਲੀ ਖਬਰ ਵੀ ਬੜੀ ਅਹਿਮ ਆ ਅਣਖੀ ਸਾਹਿਬ, ਬਹੁਤ ਅਹਿਮ ਖਬਰ ਹੈ ਕਿ ਢੀਂਡਸਾ ਦੇ ਘਰ ਦੇ ਵਿੱਚ ਬਾਗੀ ਆਗੂਆਂ ਦੀ ਮੀਟਿੰਗ ਹੋਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਅਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੱਡਾ ਝਟਕਾ ਦੇਣ ਦੀ ਤਿਆਰੀ ਦੇ ਵਿੱਚ ਆ ਬਾਗੀ ਆਗੂ, ਔਰ ਇੱਕ ਲਿਖਤੀ ਸ਼ਿਕਾਇਤ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਧੜੇ ਦੀ ਕਰਨ ਜਾ ਰਹੇ ਆ ਅਕਾਲੀ ਆਗੂ ਜਿਹੜੇ ਸੁਧਾਰ ਲਹਿਰ ਦੇ ਨੇ, ਔਰ ਉਹ ਅਕਾਲ ਤਖਤ ਸਾਹਿਬ ਨੂੰ ਇੱਕ ਲਿਖਤੀ ਸ਼ਿਕਾਇਤ ਦੇਣਗੇ ਔਰ ਉਹਨਾਂ ਦੇ ਵਿੱਚ ਉਹਨਾਂ ਨੇ ਇਹ ਸ਼ਿਕਾਇਤ ਕਰਨੀ ਹੈ ਕਿ ਭਾਈ ਤੁਸੀਂ ਜਿਹੜਾ ਇਹ ਲਗਾਤਾਰ ਕਹਿ ਰਹੇ ਹੋ ਕਿ ਭਾਈ ਸਾਡੇ ਹੁਕਮਾਂ ਦੀ ਜਿਹੜੀ ਹੈ ਉਹ ਪਾਲਣਾ ਕਰੇ ਜਿਹੜੇ ਅਕਾਲੀ ਦਲ, ਔਰ ਸੱਤ ਮੈਂਬਰੀ ਕਮੇਟੀ ਹੀ ਜਿਹੜੀ ਆ ਉਹ ਭਰਤੀ ਕਰੇ, ਪਰ ਉਹ ਕਰ ਨਹੀਂ ਰਹੇ ਤੁਹਾਡੇ ਹੁਕਮਾਂ ਦੀ ਪਾਲਣਾ। ਤਾਂ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਹੋਏ ਆ ਉਹਨਾਂ ਦੀ ਇਨ ਬਿਨ ਪਾਲਣਾ ਨਹੀਂ ਕੀਤੀ ਜਾ ਰਹੀ, ਜਿਹਦੇ ਕਰਕੇ ਇਹਨਾਂ ਤੇ ਕਾਰਵਾਈ ਕਰੋ। ਤਾਂ ਇਹ ਸ਼ਿਕਾਇਤ ਜਿਹੜੀ ਆ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਦੇਣੀ ਹੈ, ਔਰ ਹੋ ਸਕਦਾ ਹੈ ਕਿ ਮੁਸ਼ਕਲਾਂ ਦੇ ਵਿੱਚ ਵਾਧਾ ਜਿਹੜਾ ਉਹ ਬਾਦਲਾਂ ਦੇ ਜਾਂ ਫਿਰ ਕਹਿ ਲਓ ਕਿ ਉਹਨਾਂ ਦੇ ਧੜੇ ਦੇ ਵਾਸਤੇ ਹੋ ਸਕਦਾ। ਪਰ ਇਹ ਵੀ ਗੱਲ ਨਾਲ ਹੈ, ਕਹਿੰਦੇ ਕਿ ਇੱਕ ਵੱਡੇ ਅਖਬਾਰ ਦੀ ਮੰਨੀਏ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਕੁਝ ਹਫ਼ਤਿਆਂ ਦੇ ਵਾਸਤੇ ਆਪਣੇ ਪਰਿਵਾਰ ਦੇ ਨਾਲ ਵਿਦੇਸ਼ ਚਲੇ ਗਏ ਆ। ਤਾਂ ਫਿਰ ਅਜਿਹੇ ਦੇ ਵਿੱਚ ਕੁਝ ਹਫ਼ਤਾ ਤਾਂ ਰਾਹਤ ਵਾਲਾ ਹੈਗਾ ਹੀ ਆ ਬਾਦਲ ਦੇ ਧੜੇ ਵਾਸਤੇ ਕਿ ਕਾਰਵਾਈ ਉਹਨਾਂ ਤੇ ਕੋਈ ਅਜਿਹੀ ਹੋਣੀ ਨਹੀਂ ਹੈ, ਕਿਉਂਕਿ ਜਥੇਦਾਰ ਸਾਹਿਬ ਜੇ ਇੱਥੇ ਹੈ ਹੀ ਨਹੀਂ ਤਾਂ ਫਿਰ ਸ਼ਿਕਾਇਤ ਉਹਨਾਂ ਦੇ ਕੋਲ ਜਿਹੜੀ ਜਾਣੀ ਹੈ ਉਹ ਪਹੁੰਚ ਨਹੀਂ ਸਕਣੀ, ਤੇ ਜੇ ਪਹੁੰਚ ਵੀ ਗਈ ਕਿਸੇ ਤਰੀਕੇ WhatsApp ਜਾਂ ਹੋਰ ਤਰੀਕੇ ਦੇ ਰਾਹੀਂ ਤਾਂ ਫਿਰ ਇਹ ਵੀ ਗੱਲ ਨਾਲ ਹੈ ਕਿ ਕੋਈ ਸਿੰਘ ਸਾਹਿਬਾਨਾਂ ਦੀ ਮੀਟਿੰਗ ਨਹੀਂ ਹੋ ਸਕਦੀ, ਕਿਉਂਕਿ ਜਥੇਦਾਰ ਸਾਹਿਬ ਤਾਂ ਵਿਦੇਸ਼ ਦੇ ਵਿੱਚ ਹੋਣਗੇ। ਤਾਂ ਕਿਵੇਂ ਦੇਖਦੇ ਹੋ ਅਜਿਹੀ ਸਥਿਤੀ ਦੇ ਵਿੱਚ ਜਦੋਂ ਪਾਲਣਾ ਨਾ ਹੁੰਦੀ ਹੋ ਰਹੀ ਹੋਵੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ, ਤਾਂ ਜਥੇਦਾਰ ਸਾਹਿਬ ਦਾ ਵਿਦੇਸ਼ ਜਾਣਾ ਔਰ ਇਹੋ ਜਿਹੀਆਂ ਸ਼ਿਕਾਇਤਾਂ ਦਾ ਨਿਵਾਰਨ ਜਲਦੀ ਨਾ ਹੋ ਸਕਣਾ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਪ੍ਰੋਗਰਾਮ ਦੀ ਸ਼ੁਰੂਆਤ ਦੇ ਸਮੇਂ ਤੁਸੀਂ ਇੱਕ ਸ਼ਬਦ ਬੋਲਿਆ ਸੀ ਇਸ ਖਬਰ ਦੇ ਸੰਬੰਧੀ ਚਰਚਾ ਕਰਨ ਲੱਗਿਆ ਕਿ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਥੇਦਾਰ ਸਾਹਿਬ ਜਿਹੜੇ ਆ ਅਕਾਲੀ ਦਲ ਨਾਲ ਰਲ ਗਏ ਆ, ਔਰ ਖਾਸ ਤੌਰ ਤੇ ਦੋ ਦਸੰਬਰ ਤੋਂ ਬਾਅਦ ਜਿਸ ਤਰੀਕੇ ਦੀ ਅਕਾਲੀ ਦਲ ਦੀਆਂ ਸਰਗਰਮੀਆਂ ਰਹੀਆਂ ਨੇ ਆਪਣੀ ਦੇ ਪੱਧਰ ਤੇ, ਤੇ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਣਾ ਦੀ ਜਿਹੜੀ ਚੁੱਪੀ ਆ ਉਹ ਇਸ ਮਸਲੇ 'ਚ ਬੜੇ ਅਣਗਿਣਤ ਸਵਾਲ ਪੈਦਾ ਕਰਦੀ ਆ, ਜਿਨ੍ਹਾਂ ਦਾ ਰੂਪ ਦੇ ਵਿੱਚ ਤੁਸੀਂ ਸਟਾਰਟ ਦੇ ਉੱਤੇ ਜਿਹੜੀ ਗੱਲ ਜਿਹੜੀ ਸ਼ੁਰੂ ਦੇ ਵਿੱਚ ਇੰਨੀ ਗੱਲ ਕਹੀ। ਹੁਣ ਮੀਟਿੰਗ ਹੁੰਦੀ ਆ ਢੀਂਡਸਾ ਦੇ ਘਰ, ਜਿੱਥੇ akali dal sudhar lehar ਦੇ ਜਿਹੜੇ ਲੀਡਰ ਨੇ ਚੋਟੀ ਦੇ ਉਹ ਸਾਰੇ ਸ਼ਾਮਲ ਹੁੰਦੇ ਆ। ਬਕਾਇਦਾ ਤੌਰ ਤੇ ਫੈਸਲਾ ਕੀਤਾ ਜਾਂਦਾ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਜਾ ਕੇ ਆਪਾਂ ਜਿਹੜੀ ਗੱਲਬਾਤ ਜੀ ਤੇ ਇੱਕ ਦੋ ਜਾਂ ਦੋ ਦਿਨਾਂ ਦੇ ਵਿੱਚ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਇਹਦੇ ਸੰਬੰਧੀ ਸਾਰੀ ਸ਼ਿਕਾਇਤ ਜਿਹੜੀ ਕੀਤੀ ਜਾਊਗੀ ਕਿ ਉਹਨਾਂ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਜਿਹੜੀ ਆ ਉਹ ਨਹੀਂ ਹੋ ਰਹੀ। ਤਾਂ ਉਸੇ ਦਰਮਿਆਨ ਸੁਖਵਿੰਦਰ ਜੀ, ਇਹ ਜਿਹੜੀ ਖਬਰ ਜੇਕਰ ਵੱਡੇ ਅਖਬਾਰ ਦੀ ਬਣੀ ਹੈ ਕਿ ਜਥੇਦਾਰ ਰਘਬੀਰ ਸਿੰਘ ਹੋਣੀ ਆਪਣੇ ਨਿੱਜੀ ਦੌਰੇ ਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਇੰਗਲੈਂਡ ਚਲੇ ਗਏ ਜਾਂ ਵਿਦੇਸ਼ 'ਚ, ਤਾਂ ਸਧਾਰਨ ਤੌਰ ਤੇ ਪੰਥਕ ਹਲਕਿਆਂ ਦੇ ਵਿੱਚ ਇਹੋ ਗੱਲ ਸਾਹਮਣੇ ਆਏਗੀ ਕਿ ਸ਼ਾਇਦ ਜਥੇਦਾਰ ਸਾਹਿਬ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਨਾਉਣ ਦੇ ਚੱਕਰ ਵਿੱਚ ਹੈਗੇ ਆ। ਕਾਰਨ ਇਹ ਆ ਕਿ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਹਜ਼ੂਰ ਸਾਹਿਬ ਵਿਖੇ ਜਥੇਦਾਰਾਂ ਦੀ ਭੂਮਿਕਾ ਤੇ ਸਵਾਲ ਉਠਾਏ, ਅਪੀਲ ਕੀਤੀ ਔਰ ਉਹਨਾਂ ਨੇ ਅਠਾਈ ਤਰੀਕ ਦੀ ਜਿਹੜੀ ਮੀਟਿੰਗ ਮੁਲਤਵੀ ਹੋਈ, ਤਾਂ ਜੇਕਰ ਅਠਾਈ, ਹਾਲਾਂਕਿ ਰਘਬੀਰ ਸਿੰਘ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਅਠਾਈ ਤਰੀਕ ਦੀ ਜਿਹੜੀ ਮੀਟਿੰਗ ਮੁਲਤਵੀ ਹੋਈ ਆ ਇਸ ਕਰਕੇ ਹੋਈ ਆ ਕਿ ਜਥੇਦਾਰ ਅਕਲ ਸਕਦੇ ਆਪਣੇ ਨਿੱਜੀ ਕੰਮ ਤੇ ਆਉਂਦਿਆਂ ਦਿਨਾਂ 'ਚ ਮੀਟਿੰਗ ਕਰਾਂਗੇ। ਤਾਂ ਪਰ ਅਠਾਈ ਤਰੀਕ ਦੀ ਮੀਟਿੰਗ ਤੋਂ ਬਾਅਦ ਅੱਜ ਜੇਕਰ ਉਨੱਤੀ ਤਰੀਕ ਆ ਤੇ ਉਨੱਤੀ ਤਰੀਕ ਤੋਂ ਜੇਕਰ ਵੱਡੇ ਅਖਬਾਰ ਦੇ ਅਨੁਸਾਰ ਉਹ ਚਲੇ ਗਏ ਆ, ਤਾਂ ਸੁਖਵਿੰਦਰ ਜੀ ਫਿਰ ਦਾਲ 'ਚ ਕਾਲਾ ਤਾਂ ਜ਼ਰੂਰ ਕਿਤੇ ਨਾ ਕਿਤੇ ਨਜ਼ਰ ਆਉਂਦਾ।
ਜਿਸ ਤਰੀਕੇ ਨਾਲ ਸੁਧਾਰ ਲਹਿਰ ਵਾਲੇ ਇਸ ਸਾਰੇ ਮੁੱਦੇ ਨੂੰ ਲੈ ਕੇ ਚੱਲ ਰਹੇ, ਗੰਭੀਰ ਤੌਰ ਤੇ ਇਸ ਮੁੱਦੇ ਨੂੰ ਉਛਾਲਦੇ ਪਏ, ਉਛਾਲਣਗੇ ਨਾ ਕਿ ਇਸ ਮੁੱਦੇ ਨੂੰ ਪੰਥਕ ਹਲਕਿਆਂ ਦੇ ਵਿੱਚ ਬਣਾਉਣਾ ਚਾਹੁੰਦੇ ਜਾਂ ਬਿਲਕੁਲ ਅਕਾਲ ਤਖਤ ਸਾਹਿਬ ਦੀਆਂ ਰਵਾਇਤਾਂ ਦੇ ਅਨੁਸਾਰ ਇਸ ਮੁੱਦੇ ਨੂੰ ਬਣਾਉਣਾ ਚਾਹੁੰਦੇ ਆ, ਤੇ ਜੇਕਰ ਗਿਆਨੀ ਰਘਬੀਰ ਸਿੰਘ ਹੋਣੀ ਇਸ ਸਮੇਂ ਦੇ ਦਰਮਿਆਨ ਆਪਣੀ ਗੈਰ ਹਾਜ਼ਰੀ ਛੱਡ ਕੇ ਵਤਨ ਤੋਂ ਬਾਹਰ ਚਲੇ ਜਾਂਦੇ ਆ, ਤਾਂ ਫਿਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਿਸ ਤਰ੍ਹਾਂ ਹੋਊਗੀ? ਬੇਸ਼ੱਕ ਚਾਰ ਸਿੰਘ ਸਾਹਿਬਾਨ ਇੱਥੇ ਨੇ, ਪਰ ਜਿੰਨਾ ਚਿਰ ਤੱਕ ਅਕਾਲ ਤਖਤ ਸਾਹਿਬ ਦੇ ਕਾਰਜ, ਮਤਲਬ ਜਿਹੜੇ ਫੁੱਲ ਫਲੈਜ ਜਥੇਦਾਰ ਜੇਕਰ ਉਹੀ ਇਸ ਮੀਟਿੰਗ 'ਚ ਸ਼ਾਮਲ ਨਹੀਂ ਆ, ਤਾਂ ਫਿਰ ਕੁਦਰਤੀ ਤੌਰ ਤੇ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਏਡੀ ਜਲਦੀ ਜਿਹੜੀ ਆ ਉਹ ਨਹੀਂ ਹੋ ਸਕਦੀ। ਤਾਂ ਅਜਿਹੀ ਸਥਿਤੀ ਦੇ ਵਿੱਚ ਤਾਂ ਇਹ ਪ੍ਰਸ਼ਨ ਉੱਠਣਗੇ ਉੱਠਣਗੇ ਕਿ ਹਾਂ ਭਈ ਗਿਆਨੀ ਰਘਬੀਰ ਸਿੰਘ ਹੋਣੀ ਕਿਸੇ ਨਾ ਕਿਸੇ ਸੂਰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਚਾਉਣ ਦੇ ਆਹਰ ਦੇ ਵਿੱਚ ਨਹੀਂ ਆ। ਬਾਕੀ ਸੁਖਵਿੰਦਰ ਜੀ, ਜੋ ਇਸ ਵੇਲੇ ਜਿਸ ਤਰੀਕੇ ਨਾਲ ਚੱਲਦਾ ਪਿਆ ਜਾਂ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੀਆਂ ਮਨਮਰਜ਼ੀਆਂ ਕਰ ਰਹੀ ਆ, ਉਹਦੇ ਨਾਲ ਤਾਂ ਪੰਥਕ ਹਲਕਿਆਂ ਦੇ ਵਿੱਚ ਚਰਚਾਵਾਂ ਜ਼ਰੂਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼ਾਇਦ ਉਹੋ ਜਿਹਾ ਕੁਝ ਨਾ ਕਰ ਪਾਵੇ ਜਿਹੋ ਜਿਹਾ ਕੁਝ ਕਰਨ ਦੇ ਆਹਰ ਦੇ ਵਿੱਚ ਨਜ਼ਰ ਬੀਤੇ ਸਮੇਂ 'ਚ ਆਈ ਆ। ਉਹਨਾਂ ਨੇ ਸਜ਼ਾ ਵੀ ਭੁਗਤੀ, ਸਜ਼ਾ ਭੁਗਤਣ ਤੋਂ ਬਾਅਦ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਉਹਨਾਂ ਨੇ ਭਾਂਜ ਦਿੱਤੀ ਆ, ਸਵਾਲਾਂ ਦੇ ਘੇਰੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਖਵਿੰਦਰ ਜੀ ਜ਼ਰੂਰ ਹੈਗਾ।
ਬਿਲਕੁਲ
ਜੀ
ਹੂੰ ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਜਿਹੜਾ ਰਜਿੰਦਰਾ ਹਸਪਤਾਲ ਦੇ ਵਿੱਚ ਕੁਝ ਦਿਨ ਪਹਿਲਾਂ ਲਾਈਟ ਭੱਜਣ ਦਾ ਮਸਲਾ ਸੀਗਾ, ਲਾਈਟ ਚਲੀ ਗਈ ਸੀ ਤੇ ਕੈਂਸਰ ਦੀ ਜਿਹੜੀ ਸਰਜਰੀ ਹੋ ਰਹੀ ਸੀ ਮਰੀਜ਼ ਦੀ ਔਰ ਉਹ ਟਾਰਚ ਦੇ ਨਾਲ ਜਿਹੜੀ ਆ ਕਰਨੀ ਪਈ, ਤਾਂ ਜਿਹੋ ਜਿਹੀ ਉਹ ਮਸਲਾ ਜਿਹੜਾ ਸਾਹਮਣੇ, ਇਸ ਤੋਂ ਪਹਿਲਾਂ ਵੀ ਜਿਹੜੇ ਮਸਲੇ ਸਾਹਮਣੇ ਆਏ ਸੀਗੇ, ਤਾਂ ਉਹ ਜਿਹੜਾ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਔਰ ਬੈਕਅਪ ਨਾ ਹੋਣ ਦੇ ਮਸਲੇ ਦੇ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਔਰ ਬਾਂਹ ਮਰੋੜੀ ਆ। ਵਾਰ-ਵਾਰ ਇਹੋ ਜਿਹੇ ਮਸਲੇ ਜਿਹੜੇ ਸਾਹਮਣੇ ਆ ਰਹੇ ਆ, ਕਿਵੇਂ ਦੇਖਦੇ ਹੋ ਕਿ ਇਹ ਹੈ ਸਿਹਤ ਮਾਡਲ ਪੰਜਾਬ ਦਾ?
ਸੁਖਵਿੰਦਰ ਜੀ, ਚਾਹੇ ਪੰਜਾਬ ਦਾ ਸਿਹਤ ਮਾਡਲ ਹੋਵੇ ਤੇ ਚਾਹੇ ਸਿੱਖਿਆ ਮਾਡਲ ਹੋਵੇ, ਖਬਰਾਂ ਹਮੇਸ਼ਾ ਪੰਜਾਬ ਸਰਕਾਰ ਚਰਚਾਵਾਂ 'ਚ ਰਹੀ ਆ। ਹੁਣ ਬੱਤੀ ਨਾ ਹੋਣਾ ਰਜਿੰਦਰਾ ਹਸਪਤਾਲ ਦੀ ਇਹ ਪਹਿਲੀ ਘਟਨਾ ਨਹੀਂ, ਇਹ ਦੂਜੀ ਘਟਨਾ ਆ ਤੇ ਬੇਸ਼ੱਕ ਸਿਹਤ ਮੰਤਰੀ ਇਹਦੇ ਸੰਬੰਧੀ ਆਪਣਾ ਬਿਆਨ ਦੇ ਚੁੱਕੇ ਆ ਕਿ ਅਜਿਹਾ ਘਬਰਾਹਟ 'ਚ ਹੋਇਆ, ਪਰ ਜੇਕਰ ਰਜਿੰਦਰਾ ਹਸਪਤਾਲ ਵਰਗੇ ਖਾਸ ਤੌਰ ਤੇ ਕੈਂਸਰ ਦੇ ਮਰੀਜ਼ ਦੇ ਆਪਰੇਸ਼ਨ ਕਰਨ ਸਮੇਂ ਅਜਿਹਾ ਘਟਨਾ ਵਾਪਰਦੀ ਆ, ਤਾਂ ਕੁਦਰਤੀ ਤੌਰ ਤੇ ਸਵਾਲਾਂ ਦੇ ਘੇਰੇ ਦੇ ਵਿੱਚ Aam Aadmi Party ਦਾ ਸਿਹਤ ਮਾਡਲ ਆਵੇਗਾ ਆਵੇਗਾ। ਤੇ ਇਸੇ ਤਰੀਕੇ ਨਾਲ ਸਿੱਖਿਆ ਮਾਡਲ ਦੀ ਵੀ ਗੱਲ ਕੀਤੀ ਗਈ। ਇੱਕ ਸਕੂਲ ਆ ਜਿੱਥੇ ਸੌ ਅਧਿਆਪਕ, ਮਾਫ ਕਰਨਾ, ਸੌ ਬੱਚੇ ਤੇ ਇੱਕ ਟੀਚਰ ਹੈਗਾ ਪੰਜਵੀਂ ਦਾ, ਇਹ ਵੀ ਪੰਜਾਬ ਸਰਕਾਰ ਦਾ ਸਿੱਖਿਆ ਮਾਡਲ ਆ। ਹੁਣ ਬਾਕੀ ਹਾਈ ਕੋਰਟ ਨੇ ਜਿਸ ਤਰੀਕੇ ਨਾਲ ਪਾਵਰ ਪੈਕ ਸੰਬੰਧੀ ਪੰਜਾਬ ਸਰਕਾਰ ਕੋਲ ਸਪਸ਼ਟੀਕਰਨ ਮੰਗਿਆ, ਅਜੇ ਕੁਝ ਸਮਾਂ ਪਹਿਲਾਂ ਹੀ ਆਪਾਂ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਨੂੰ ਸਰਕਾਰ ਨਹੀਂ ਚਲਾ ਰਹੀ ਬਲਕਿ ਹਾਈ ਕੋਰਟ ਚਲਾ ਰਹੀ ਆ। ਹੁਣ ਹਾਈ ਕੋਰਟ ਨੇ ਜਿਸ ਤਰੀਕੇ ਨਾਲ Aam Aadmi Party ਦੇ ਸਿਹਤ ਮਾਡਲ ਦਾ ਇਹ ਨੰਗਾ ਹੀ ਕਹਿ ਸਕਦੇ ਪੂਰਨ ਤੌਰ ਤੇ ਲੋਕਾਂ ਦੇ ਸਾਹਮਣੇ ਨਾ ਤੇ ਪੁੱਛਿਆ ਕਿ ਹਾਂ ਵੀ ਲੋਕਾਂ ਕਹਿਣ ਨੂੰ ਵਾਅਦੇ ਜਾਂ ਜਿਹੜੇ ਬਿਆਨ ਨੇ ਉਹ ਤਾਂ ਬੜੇ ਉੱਚ ਪੱਧਰ ਤੇ ਤੁਹਾਡੇ ਵੱਲੋਂ ਕੀਤੇ ਜਾਂਦੇ ਆ, ਪਰ ਬੁਨਿਆਦੀ ਸਹੂਲਤਾਂ ਖਾਸ ਤੌਰ ਤੇ ਆਪਰੇਸ਼ਨ ਥੀਏਟਰ ਦੇ ਵਿੱਚ ਹੀ ਜੇ ਬਿਜਲੀ ਦਾ ਪਾਵਰ ਬੈਕ ਹੀ ਨਹੀਂ ਹੈਗਾ ਤਾਂ ਫਿਰ ਤੁਹਾਡੀ ਕਿਉਂ ਨਾ ਫਿਰ ਤੁਹਾਡੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਵੇ। ਤਾਂ ਕੁਦਰਤੀ ਤੌਰ ਤੇ ਇਹ ਜ਼ਰੂਰੀ ਹੈ ਸੁਖਵਿੰਦਰ ਜੀ, ਚਾਹੇ Bhagwant Maan ਹੁਣੀ ਹੋਣ ਤੇ ਚਾਹੇ ਸਿਹਤ ਮੰਤਰੀ ਹੋਣ, ਦਿੱਲੀ ਦੀਆਂ ਚੋਣਾਂ ਨੂੰ ਛੱਡ ਕੇ ਪੰਜਾਬ ਦੇ ਜਿਹੜੇ ਹਸਪਤਾਲ ਨੇ ਉਹਨਾਂ ਦੇ ਵਿੱਚ ਆਪਣੀ ਜਿਹੜੀ ਜ਼ਿੰਮੇਵਾਰੀ ਨੂੰ ਅਹਿਮ ਸਮਝਣ, ਤਾਂ ਜੋ ਮਰੀਜ਼ਾਂ ਦੀਆਂ ਜਾਨਾਂ ਦੇ ਨਾਲ ਜਿਹੜੀ ਖਿਲਵਾੜ ਆ ਉਹ ਨਾ ਹੋਵੇ। ਮੁੱਖ ਮੰਤਰੀ ਸਾਹਿਬ ਆਪਣਾ ਇਲਾਜ ਕਰਾਉਣ ਵਾਸਤੇ ਤਾਂ ਫੋਰਟਿਸ ਵਿੱਚ ਦਾਖਲ ਹੋ ਸਕਦੇ ਆ, ਬੀਤੀ ਦਿਨਾਂ 'ਚ ਤੁਹਾਨੂੰ ਪਤਾ ਹੀ ਆ, ਪਰ ਆਮ ਵਿਅਕਤੀ ਜੇਕਰ ਇਲਾਜ ਕਰਾਉਣ ਵਾਸਤੇ ਸਰਕਾਰੀ ਹਸਪਤਾਲਾਂ ਤੇ ਨਿਰਭਰ ਕਰਦਾ ਤਾਂ ਘੱਟੋ ਘੱਟ ਉਸ ਦੀ ਜਾਨ ਦੀ ਰਾਖੀ ਜਿਹੜੀ ਆ ਉਹ ਜ਼ਰੂਰ ਸਿਵਲ ਪ੍ਰਸ਼ਾ ਮਾਫ ਕਰਦਾ ਹਸਪਤਾਲ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਆ। ਔਰ ਬਿਜਲੀ ਜਿਹੜੀ ਖਾਸ ਤੌਰ ਤੇ ਆਪਰੇਸ਼ਨ ਥੀਏਟਰ 'ਚ ਇੱਕ ਵਾਹਿਦ ਇੱਕ ਜ਼ਰੂਰਤ ਹੁੰਦੀ ਹੈ, ਜੇਕਰ ਉਹਦੇ ਉੱਤੇ ਹੀ ਸਵਾਲ ਉੱਠਣਗੇ ਤਾਂ ਫਿਰ ਮਰੀਜ਼ਾਂ ਦੇ ਇਲਾਜ ਦੇ ਸੰਬੰਧੀ ਸੁਖਵਿੰਦਰ ਜੀ ਰੱਬ ਹੀ ਰਾਖਾ ਪੰਜਾਬ ਦੇ ਵਿੱਚ ਜੀ।